ਸੀ। ਸਾਡੀ 5/7/2025 ਤੋਂ ਹੁਣ ਤੱਕ ਸਟੇਅ ਚੱਲ ਰਹੀ ਹੈ। ਹੁਣ ਸਾਡੇ ਕੋਲ ਇਹ ਕਰੰਟ ਸਟੇਅ ਦੀ ਕਾਪੀ ਹੈ, ਜੋ ਕਿ 13/11 ਤੱਕ ਵੱਧ ਗਈ ਹੈ। ਅੱਜ ਇਹਨਾਂ ਨੇ ਸਾਡੀ ਕੇਸ ਦੀ ਪੇਸ਼ੀ ਹੁੰਦੇ ਹੋਏ 16/10 ਦੀ ਆੜ ਲੈਂਦੇ ਹੋਏ ਅੱਜ ਇੱਥੇ ਬੋਰ ਕਰਨ ਦੀ ਕੋਸ਼ਿਸ਼ ਕਰਨੀ ਸਟਾਰਟ ਕਰਤੀ।
ਹਾਂ, ਉਹ
ਵੀ ਅੰਦਰ ਦਿਖਿਆ।
ਇਹ ਤਾਂ ਮੇਰਾ ਬੇਟਾ ਹੈ। ਨਹੀਂ, ਉਹ ਤੁਹਾਨੂੰ ਤਾਂ ਮੈਂ ਪਛਾਣ ਲਿਆ।
ਅਤੇ ਸਾਨੂੰ ਹੁਣ ਪ੍ਰਸ਼ਾਸਨ ਤੇ ਪੂਰਾ ਭਰੋਸਾ ਹੈ ਕਿ ਸਾਨੂੰ ਪ੍ਰਸ਼ਾਸਨ ਵੱਲੋਂ ਇਨਸਾਫ ਦਿੱਤਾ ਜਾਵੇਗਾ। ਇਸੇ ਕਰਕੇ ਅਸੀਂ ਬਿਨਾਂ ਕਿਸੇ ਲੜਾਈ ਝਗੜੇ ਤੋਂ ਕੋਰਟ ਵਿੱਚ ਕੇਸ ਪਾ ਰੱਖਿਆ ਸੀ, ਪਰ ਇਹਨਾਂ ਨੇ ਕੋਰਟ ਦੇ ਕੇਸ ਦੀ ਵੀ ਉਲੰਘਣਾ ਕਰਦੇ ਹੋਏ ਅੱਜ ਫੇਰ ਇੱਥੇ ਮੌਕੇ ਤੇ ਬੋਰ ਕਰਨ ਦੀ ਤੇ ਹੋਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਨਾਲ ਸਾਨੂੰ ਮਜਬੂਰਨ ਪੁਲਿਸ ਦਾ ਵੀ ਸਹਾਰਾ ਲੈਣਾ ਪਿਆ।
ਹਾਂਜੀ ਸ਼ਰਮਾ ਜੀ, ਕੀ ਮਾਜਰਾ ਜੀ? ਅੱਜ ਇੱਕ ਬੰਦ ਗੇਟ ਦੇ ਬਾਹਰ ਤੁਸੀਂ ਪਿਓ ਪੁੱਤਰ ਨਾਕਾ ਲਾ ਕੇ ਖੜੇ ਹੋ, ਕੀ ਚੱਕਰ ਹੈ ਜੀ?
ਇਹ ਜੀ ਸਾਡਾ ਇੱਕ ਪ੍ਰਾਪਰਟੀ ਦਾ ਝਗੜਾ ਚੱਲਦਾ ਜੀ, ਜਿਹੜਾ ਕਿ 2004 ਦੇ ਵਿੱਚ ਅਸੀਂ ਇੱਕ ਇੱਕ ਕਨਾਲ 2 ਮਰਲੇ ਦਾ ਸਾਂਝਾ ਪਲਾਟ ਲਿਆ ਸੀ ਧਰਮਪਾਲ ਜੀ ਨੇ ਤੇ ਸ਼ਿਵ ਕੁਮਾਰ ਜੀ ਨੇ। ਧਰਮਪਾਲ ਜੀ ਨੇ ਇਹਦੀ ਰਜਿਸਟਰੀ ਬਲੱਡ ਰਿਲੇਸ਼ਨ 'ਚ ਆਪਣੇ ਮੁੰਡੇ ਨੂੰ ਬਿਨਾਂ ਸਾਈਡਾਂ ਪਾਏ ਅੱਧੇ ਹਿੱਸੇ ਦੀ ਕਰਾ ਦਿੱਤੀ, ਜੋ ਕਿ ਬਿਨਾਂ ਵੰਡਵਾਰ ਤੋਂ ਸੀ। ਸ਼ਿਵ ਕੁਮਾਰ ਦੀ ਡੈਥ ਤੋਂ ਬਾਅਦ ਇਹ ਹਿੱਸਾ ਬਿਰਸ਼ਭਾਨ ਨੂੰ ਆ ਗਿਆ। ਬਿਰਸ਼ਭਾਨ ਨੇ ਇਹ ਹਿੱਸਾ ਸਾਈਡਾਂ ਪਾ ਕੇ ਕੋਰਨਰ ਪਲਾਟ ਦੀਆਂ ਆਪਣਾ ਮੁੰਡੇ ਪ੍ਰਿੰਸ ਕਾਂਸਲ ਦੇ ਨਾਮ ਕਰਾਤਾ। ਪ੍ਰਿੰਸ ਕਾਂਸਲ ਦੇ ਨਾਮ ਕਰਾਉਣ ਤੋਂ ਬਾਅਦ ਸਾਨੂੰ ਕੁਛ ਨਹੀਂ ਇਹਨਾਂ ਨੇ ਦੱਸਿਆ, ਸਾਡੇ ਨਾਲ ਕੋਈ ਵੰਡਵਾਰ ਨਹੀਂ ਹੋਈ, ਕੋਈ ਮੇਰੇ ਦਾਦਾ ਜੀ ਨਾਲ ਵੰਡਵਾਰ ਨਹੀਂ ਹੋਈ। ਇਹਨਾਂ ਨੇ ਆਪੀ ਰਜਿਸਟਰੀ ਕਰਾਉਣ ਤੋਂ ਬਾਅਦ ਸਾਨੂੰ ਬਿਨਾਂ ਦੱਸੇ ਪੂਰੇ ਵਿਚਾਲੇ ਕੰਧ ਕਰਤੀ ਤੇ ਕੋਰਨਰ ਦੇ ਹਿੱਸੇ ਤੇ ਕਬਜ਼ਾ ਕਰ ਲਿਆ। ਕਬਜ਼ਾ ਕਰਨ ਤੋਂ ਬਾਅਦ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਇਹਦਾ ਕੋਰਟ ਵਿੱਚ ਕੇਸ ਕਰਤਾ, ਜੋ ਕਿ ਕੋਰਟ ਦੀ ਕਾਪੀ ਹੈ। ਇਹ ਤੁਸੀਂ ਕੋਰਟ ਦੀ ਕਾਪੀ ਦੇਖ ਸਕਦੇ ਹੋ। ਇਹ ਜੀ ਅਸੀਂ ਕੇਸ ਇਹ 'ਚ ਦਾਇਰ ਕਰਤਾ ਜੀ।
ਤੇ ਹੁਣ ਇਹਦੇ ਤੇ
16/6/2025 ਨੂੰ ਜੀ।
ਸਟੇਅ ਹੋਈ ਹੋਈ।
ਹਾਂਜੀ, ਇਹ 'ਚ ਕੀ ਹੋਇਆ ਜੀ, ਸਾਨੂੰ ਜੱਜ ਸਾਹਿਬ ਨੇ ਸਭ ਤੋਂ ਪਹਿਲੀ ਵਾਰ 5/7/2025 ਨੂੰ ਸਟੇਅ ਦੇਤੀ ਸੀ। ਸਾਡੀ 5/7/2025 ਤੋਂ ਹੁਣ ਤੱਕ ਸਟੇਅ ਚੱਲ ਰਹੀ ਹੈ। ਹੁਣ ਸਾਡੇ ਕੋਲ ਇਹ ਕਰੰਟ ਸਟੇਅ ਦੀ ਕਾਪੀ ਹੈ, ਜੋ ਕਿ 13/11 ਤੱਕ ਵੱਧ ਗਈ ਹੈ। ਅੱਜ ਇਹਨਾਂ ਨੇ ਸਾਡੀ ਕੇਸ ਦੀ ਪੇਸ਼ੀ ਹੁੰਦੇ ਹੋਏ 16/10 ਦੀ ਆੜ ਲੈਂਦੇ ਹੋਏ ਅੱਜ ਇੱਥੇ ਬੋਰ ਕਰਨ ਦੀ ਕੋਸ਼ਿਸ਼ ਕਰਨੀ ਸਟਾਰਟ ਕਰਤੀ। ਹੋਰ ਇਹਨਾਂ ਨੇ ਉਸਾਰੀ ਕਰਨ ਵਾਸਤੇ ਅੰਦਰ ਇੱਟਾਂ ਵੀ ਇਕੱਠੀਆਂ ਕਰ ਰੱਖੀਆਂ ਨੇ।
ਕੀ ਤੁਸੀਂ ਫਿਰ ਇਸ ਦੀ ਕੋਈ ਸ਼ਿਕਾਇਤ ਕੀਤੀ ਹੈ ਜੀ ਕਿਸੇ ਪੁਲਿਸ ਨੂੰ?
ਹਾਂਜੀ ਅਸੀਂ ਇਸ ਦੀ ਸ਼ਿਕਾਇਤ ਜੀ ਥਾਣਾ ਸਿਟੀ ਸਮਾਣਾ ਨੂੰ ਆਹ ਦਰਖਾਸਤ ਰਾਹੀਂ ਕੀਤੀ ਹੈ, ਜੋ ਕਿ ਐਸਐਚਓ ਵੀਰਿੰਦਰ ਜੀ ਕੋਲ ਚੱਲ ਰਹੀ ਹੈ, ਵਿਨਰਪ੍ਰੀਤ ਕੋਲ।
ਉਹਨਾਂ ਕੋਲ ਚੱਲ ਰਹੀ ਹੈ ਜੀ। ਆਈਓ ਸਾਹਿਬ ਨੇ ਇੱਥੇ ਮੌਕੇ ਤੇ ਆ ਕੇ ਅੰਦਰ ਰਿਪੋਰਟ ਬਣਾਈ ਕਿ ਹਾਂ ਜੀ, ਇਹ ਮੌਕੇ ਤੇ ਬੋਰ ਕਰ ਰਹੇ ਨੇ, ਹੋਰ ਸਮੱਗਰੀ ਇਕੱਠੀ ਕਰੀ ਬੈਠੇ ਨੇ ਉਸਾਰੀ ਕਰਨ ਵਾਸਤੇ। ਇਹ ਦਿਨ ਪਰ ਦਿਨ ਇੱਥੇ ਕਬਜ਼ਾ ਵਧਾ ਕੇ ਕੋਰਟ ਨੂੰ ਦਿਖਾਉਣਾ ਚਾਹੁੰਦੇ ਨੇ ਕਿ ਇਹ ਸਾਡਾ ਪੁਰਾਣਾ ਪਲਾਟ ਹੈ ਤੇ ਸਾਡਾ ਕੋਰਨਰ ਦੀ ਮਾਲਕੀ ਹੈ। ਇਹ ਹੁਣ ਵੀ ਇਸ ਟਾਈਮ ਕੋਰਨਰ ਵਾਲੇ ਪਲਾਟ ਦੀ ਮਾਲਕ ਕਬਜ਼ਾ ਕਰੀ ਬੈਠੇ ਨੇ ਤਾਂ ਕਿ ਫਿਊਚਰ 'ਚ ਆ ਕੇ ਅਸੀਂ ਇਹਨੂੰ ਬਿਨਾਂ ਕਿਸੇ ਡਿਵਾਈਡੇਸ਼ਨ ਤੋਂ ਦੱਬ ਲੈਣਾ। ਅਤੇ ਸਾਨੂੰ ਹੁਣ ਪ੍ਰਸ਼ਾਸਨ ਤੇ ਪੂਰਾ ਭਰੋਸਾ ਹੈ ਕਿ ਸਾਨੂੰ ਇਹ ਪ੍ਰਸ਼ਾਸਨ ਵੱਲੋਂ ਇਨਸਾਫ ਦਿੱਤਾ ਜਾਵੇਗਾ। ਇਸੇ ਕਰਕੇ ਅਸੀਂ ਬਿਨਾਂ ਕਿਸੇ ਲੜਾਈ ਝਗੜੇ ਤੋਂ ਕੋਰਟ ਵਿੱਚ ਕੇਸ ਪਾ ਰੱਖਿਆ ਸੀ, ਪਰ ਇਹਨਾਂ ਨੇ ਕੋਰਟ ਦੇ ਕੇਸ ਦੀ ਵੀ ਉਲੰਘਣਾ ਕਰਦੇ ਹੋਏ ਅੱਜ ਫੇਰ ਇੱਥੇ ਮੌਕੇ ਤੇ ਬੋਰ ਕਰਨ ਦੀ ਤੇ ਹੋਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਨਾਲ ਸਾਨੂੰ ਮਜਬੂਰਨ ਪੁਲਿਸ ਦਾ ਵੀ ਸਹਾਰਾ ਲੈਣਾ ਪਿਆ ਵੀ ਸਾਡੇ ਇਹ ਤੇ ਕਬਜ਼ਾ ਹੋਰ ਨਾ ਹੋ ਸਕੇ। ਜਦੋਂ ਤੱਕ ਕੋਰਟ, ਜੋ ਕੋਰਟ ਇਹਦਾ ਫੈਸਲਾ ਕਰ ਦੇਗਾ, ਉਹ ਸਾਨੂੰ ਮਨਜ਼ੂਰ ਹੋਵੇਗਾ। ਅਤੇ ਹੁਣ ਅਸੀਂ ਆਈਓ ਸਾਹਿਬ ਨੂੰ ਇਸ ਤਾਲੇ ਦੀ ਚਾਬੀ ਦੇ ਦਿੱਤੀ ਹੈ। ਇਹ ਤਾਲਾ ਅਸੀਂ ਤਾਂ ਲਗਾਇਆ ਸੀ ਤਾਂ ਕਿ ਉਹਨਾਂ ਨੂੰ ਮੌਕਾ ਦਿਖਾ ਸਕੀਏ ਕਿ ਇਹ ਅੰਦਰ ਬੋਰ ਕਰ ਰਹੇ ਹਨ। ਹੁਣ ਅਸੀਂ ਇਹਦੀ ਚਾਬੀ ਆਈਓ ਸਾਹਿਬ ਨੂੰ ਦੇ ਦਿੱਤੀ ਹੈ। ਤੁਸੀਂ ਦੇਖ ਸਕਦੇ ਹੋ, ਅੰਦਰ ਬੋਰ ਵਾਲੀ ਮਸ਼ੀਨ, ਟਰੈਕਟਰ, ਟਰਾਲੀ, ਇੱਟਾਂ, ਹਰ ਇੱਕ ਸਮਾਨ ਪਿਆ ਹੈ। ਤੁਸੀਂ ਦੇਖੋਗੇ, ਜਿਹੜੀ ਬਾਹਰ ਕੰਧ ਹੈ, ਇਹ ਮੇਰੇ ਦਾਦਾ ਜੀ ਦੇ ਵੇਲੇ ਦੀ ਮਿੱਟੀ 'ਚ ਕਰੀ ਹੋਈ ਹੈ ਤੇ ਜਿਹੜੀ ਅੰਦਰ ਡਿਵਾਈਡ ਕਰਨ ਦੀ ਕੰਧ ਹੈ, ਉਹ ਪਿੱਲਰ ਪਾ ਕੇ ਸੀਮਿੰਟ ਨਾਲ ਐਨ ਮਜ਼ਬੂਤੀ ਨਾਲ ਕੱਢੀ ਗਈ ਹੈ ਤਾਂ ਕਿ ਕੋਰਟ ਨੂੰ ਕਬਜ਼ਾ ਦਿਖਾਇਆ ਜਾ ਸਕੇ।